ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਵਿੱਚ ਕੋਈ ਵੀ ਜੋਬ ਦਾ ਨਿਊ ਅਪਡੇਟ ਹੁੰਦਾ ਵਾ, ਤੁਹਾਡੇ ਵਾਸਤੇ ਲੈ ਕੇ ਅਸੀਂ ਹਾਜ਼ਰ ਹੁੰਦੇ ਹਾਂ। ਇਸ ਕਰਕੇ ਨਵੇਂ ਨਵੇਂ ਪੰਜਾਬ ਦੇ ਵਿੱਚ ਆ ਰਹੇ ਜੋਬਾਂ ਦੇ ਅਪਡੇਟ ਜਾਣਨ ਲਈ ਪਲੀਜ਼ ਆਪਣੇ ਸਬਸਕ੍ਰਾਈਬ ਚੈਨਲ ਨੂੰ ਕਰ ਲਓ ਤੇ ਬੈਲ ਆਈਕਨ ਦੇ ਆਲ ਦੇ ਬਟਨ ਕਰ ਲਓ ਔਨ, ਤਾਂ ਜੋ ਕਿ ਪੰਜਾਬ ਦੇ ਜਦੋਂ ਵੀ ਕੋਈ ਜੋਬ ਦਾ ਨਿਊ ਅਪਡੇਟ ਆਵੇ, ਸਭ ਤੋਂ ਪਹਿਲਾਂ ਤੇ ਈਜ਼ੀ ਤਰੀਕੇ ਨਾਲ ਤੁਹਾਨੂੰ ਪ੍ਰੋਵਾਈਡ ਅਸੀਂ ਕਰ ਸਕੀਏ। ਅੱਜ ਕੱਲ੍ਹ ਦੀ ਭਰਤੀ ਹੈ ਪੰਜਾਬ ਡਾਕ ਵਿਭਾਗ ਭਰਤੀ, ਜਲੰਧਰ, ਪਟਿਆਲਾ, ਬਰਨਾਲਾ, ਸਾਰੇ I think ਸਾਰੇ ਕਿਤੇ ਪੋਸਟਾਂ ਨੇ। ਗ੍ਰਾਮੀਣ ਡਾਕ ਸੇਵਾ ਦੇ ਵਿੱਚ ਪੋਸਟ ਆਈ ਨੇ, ਠੀਕ ਹੈ ਜੀ। ਤੇ ਲਾਸਟ ਤਰੀਕ ਉਨੱਤੀ ਦਸ ਦੋ ਹਜ਼ਾਰ ਪੱਚੀ ਹੈ। ਕਿਵੇਂ ਅਪਲਾਈ ਕਰਨਾ, ਕੀ ਪ੍ਰੋਸੈਸ ਹੈ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਾਂਗੇ। ਪਲੀਜ਼ ਵੀਡੀਓ ਨੂੰ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਨੇ ਨੋਟੀਫਿਕੇਸ਼ਨ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ, ਪਲੀਜ਼ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਕਿਸੇ ਵੀ ਜ਼ਰੂਰਤਮੰਦ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ, ਠੀਕ ਹੈ ਜੀ। ਇੰਡੀਅਨ ਪੋਸਟ ਪੇਮੈਂਟ ਬੈਂਕ ਵਿੱਚ ਪੋਸਟਾਂ ਨੇ, ਠੀਕ ਹੈ, ਪੇਮੈਂਟ ਬੈਂਕ ਦੇ ਵਿੱਚ ਪੋਸਟਾਂ ਨੇ, ਠੀਕ ਹੈ। ਸਟਾਰਟਿੰਗ ਡੇਟ ਕਾਹਦੀ ਹੈ ਜੀ? ਸਟਾਰਟਿੰਗ ਡੇਟ ਨੌਂ ਦਸ ਦੋ ਹਜ਼ਾਰ ਪੱਚੀ, ਲਾਸਟ ਡੇਟ ਹੈਗੀ ਉਨੱਤੀ ਦਸ ਦੋ ਹਜ਼ਾਰ ਪੱਚੀ। ਪੋਸਟਾਂ ਕਿੰਨੀਆਂ ਨੇ? ਤਿੰਨ ਸੌ ਅਠਤਾਲੀ ਪੋਸਟਾਂ ਨੇ, ਠੀਕ ਹੈ ਜੀ। ਜਿਹੜੀ ਸੈਲਰੀ ਦਿੱਤੀ ਜਾਊਗੀ, ਇੱਕ ਲੱਖ ਪੈਂਹਠ ਹਜ਼ਾਰ ਨੇੜੇ ਸੈਲਰੀ ਜੋ ਦਿੱਤੀ ਜਾਊਗੀ, ਠੀਕ ਹੈ। ਜਿਹੜਾ ਫਾਰਮ ਤੁਸੀਂ ਭਰਨਾ ਵਾ, ਠੀਕ ਹੈ, ਉਨੱਤੀ ਤਰੀਕ ਲਾਸਟ ਹੈ ਤੇ ਵੈਬਸਾਈਟ 'ਤੇ ਤੁਸੀਂ ਭਰ ਸਕਦੇ ਹੋ। ਤਾਂ ਵੀਡੀਓ ਡਿਸਕ੍ਰਿਪਸ਼ਨ 'ਚ ਤੁਹਾਨੂੰ ਲਿੰਕ ਮਿਲ ਜੂਗਾ, ਉਹ 'ਤੇ ਤੁਸੀਂ ਭਰ ਸਕਦੇ ਹੋ, ਨਹੀਂ ਤਾਂ ਚੁੱਪ ਕਰਕੇ ਕੈਫੇ 'ਤੇ ਜਾ ਕੇ ਭਰ ਦੇਣਾ ਵਾ। ਬਾਕੀ ਨੋਟੀਫਿਕੇਸ਼ਨ ਦਾ ਲਿੰਕ ਹੈ ਵੀਡੀਓ ਡਿਸਕ੍ਰਿਪਸ਼ਨ ਦੇ ਤੁਹਾਨੂੰ ਮਿਲ ਜੂਗਾ। ਬਾਕੀ ਜਿਹੜੀ ਵੀਡੀਓ ਅਸੀਂ ਪਾਉਣੇ ਆ, ਉਹਦੇ ਹਰ ਤਰ੍ਹਾਂ ਦਾ ਲਿੰਕ ਹੈ ਜੋ ਈਜ਼ੀ ਤਰੀਕੇ ਨਾਲ ਅਸੀਂ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਵਾ ਕੇ ਜਾਂਦੇ ਹਾਂ। ਤੇ ਵੀਡੀਓ ਡਿਸਕ੍ਰਿਪਸ਼ਨ 'ਚ WhatsApp group ਦਾ ਲਿੰਕ ਵੀ ਹੈ। ਕਿਸੇ ਨੇ ਕਦੇ ਕੁਝ ਵੀ ਪੁੱਛਣਾ ਕਰਨਾ ਵੀ ਜੋਬ ਨਾਲ ਰਿਲੇਟਡ ਆਪਣੇ ਤੋਂ, ਉੱਥੇ ਜਾ ਕੇ ਤੁਸੀਂ ਪੁੱਛ ਸਕਦੇ ਹੋ। ਨਹੀਂ ਤਾਂ ਜੇ ਆਪਣਾ ਮੋਬਾਈਲ ਨੰਬਰ ਨੋਟ ਕਰੋ, ਛਿਆਸੀ ਨੌ ਚੁਰਾਨਵੇਂ ਬਾਨਵੇਂ ਚਾਰ ਸੌ ਇਕੱਤੀ। ਓਨਲੀ WhatsApp message ਕਰਕੇ ਪੁੱਛ ਸਕਦੇ। ਕਾਲ ਐਮਰਜੈਂਸੀ ਕੀਤੀ ਜਾਵੇ ਪਲੀਜ਼, ਠੀਕ ਹੈ, ਕਾਲ ਜ਼ਿਆਦਾ ਨਾ ਕੀਤੀ ਜਾਵੇ, ਠੀਕ ਹੈ ਜੀ। ਮੇਰੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ। ਹੁਣ ਨੈਕਸਟ ਗੱਲ ਕਰਦੇ ਹਾਂ ਕਿਤੇ ਕਿਤੇ ਪੋਸਟਾਂ ਜਿਸ ਨੂੰ ਤਿੰਨ ਸੌ ਅਠਤਾਲੀ ਪੋਸਟਾਂ ਨੇ। ਸਿਲੈਕਸ਼ਨ ਇਹਨਾਂ ਬੋਲੇ ਪੋਲ, ਜਿਹੜਾ ਸਿਲੈਕਸ਼ਨ ਪੋਲ ਆ ਪੋਸਟਾਂ ਦਾ, ਇੱਕ ਅੱਠ ਦੋ ਹਜ਼ਾਰ ਪੱਚੀ ਦੇ ਰੂਲ ਦੇ ਅਨੁਸਾਰ ਜੋ ਕਿ ਇਹਨਾਂ ਦੁਆਰਾ ਰੱਖਿਆ ਜਾਊਗਾ, ਠੀਕ ਹੈ ਜੀ। ਇਹਨੇ ਬੋਲਿਆ ਜੋਬ ਪ੍ਰੋਸੈਸ ਐਕਸਕਲੂਸਿਵ। ਇਹਨੇ ਬੋਲਿਆ ਕਿ ਤੁਹਾਡੇ ਤੋਂ ਨਾਰਮਲ ਬੈਂਕ ਦੇ ਕੰਮ ਲਿੱਤੇ ਜਾਣਗੇ, ਥੋੜ੍ਹਾ ਮੋਟਾ ਕੰਮ ਹੈ, ਤੁਸੀਂ ਯਾਰ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਪੜ੍ਹ ਲੈਣਾ ਆਪਦਾ, ਠੀਕ ਹੈ, ਉਹਦੇ ਵਿੱਚ ਆ ਜਾਊਗਾ। ਐਲੀਜੀਬਿਲਟੀ ਕ੍ਰਾਈਟੇਰੀਆ, ਬੰਦੇ ਦੀ ਏਜ ਘੱਟੋ ਘੱਟ ਵੀਹ ਤੋਂ ਲੈ ਕੇ ਪੈਂਤੀ ਸਾਲ ਹੋਣੀ ਚਾਹੀਦੀ ਹੈ। ਐਸ ਸੀ ਨੂੰ ਪੰਜ ਸਾਲ ਦੀ ਤੇ ਓ ਬੀ ਸੀ ਨੂੰ ਤਿੰਨ ਸਾਲ ਦੀ ਛੋਟ ਜੋ ਕਿ ਦਿੱਤੀ ਜਾਊਗੀ। ਤੇ ਕੁਆਲੀਫਿਕੇਸ਼ਨ ਦੀ ਗੱਲ ਕੀਤੀ ਹੈ, ਗ੍ਰੈਜੂਏਸ਼ਨ ਜਾਂ any description degree regular basis ਹੋਣੀ ਚਾਹੀਦੀ ਹੈ। ਜਿਹੜੀ ਡਿਗਰੀ ਕਹਿੰਦੇ ਰੈਗੂਲਰ ਬੇਸਿਸ ਹੋਣੀ ਚਾਹੀਦੀ ਹੈ। ਮਿਨੀਮਮ ਐਕਸਪੀਰੀਅੰਸ ਕੋਈ ਨਹੀਂ ਮੰਗਿਆ, ਜੇ ਐਕਸਪੀਰੀਅੰਸ ਹੋਊਗਾ ਉਹਨੂੰ ਉਵੇਂ ਹੀ ਪਹਿਲ ਦਿੱਤੀ ਜਾਊਗੀ, ਇਹ ਗੱਲ ਦਾ ਧਿਆਨ ਰੱਖਿਆ ਜਾਵੇ। ਪੇ ਐਂਡ ਅਲਾਉਂਸ, ਤੁਹਾਨੂੰ ਸੈਲਰੀ ਤੀਹ ਹਜ਼ਾਰ ਰੁਪਏ ਦਿੱਤੀ ਜਾਊਗੀ ਤੇ ਉਹਦੇ ਅਨੁਸਾਰ ਜਿਹੜੇ ਵੀ ਅਲਾਉਂਸ ਬਣਦੇ ਨੇ ਤੁਹਾਨੂੰ, ਠੀਕ ਹੈ, ਉਹ ਅਲਾਉਂਸ ਸਾਰੇ ਹੀ ਦਿੱਤੇ ਜਾਣਗੇ, ਠੀਕ ਹੈ ਜੀ।
ਹੁਣ ਨੈਕਸਟ ਗੱਲ ਜਿਹੜੀ ਕਿ ਹੈਗੀ ਸਿਲੈਕਸ਼ਨ ਪ੍ਰੋਸੈਸ। ਸਿਲੈਕਸ਼ਨ ਪ੍ਰੋਸੈਸ ਕੀ ਹੈ? ਸਾਡਾ ਆਨਲਾਈਨ ਟੈਸਟ ਹੋਊਗਾ, ਉਹਦੇ ਅਨੁਸਾਰ ਜੋ ਕਿ ਮੈਰਿਟ ਲਿਸਟ ਬਣਾਈ ਜਾਊਗੀ। ਸਿੱਧੀ ਜਿਹੀ ਨੋਰਮਲ ਗੱਲ ਹੈ। ਐਪਲੀਕੇਸ਼ਨ ਫੀਸ ਸਾਢੇ ਸੱਤ ਸੌ ਐਪਲੀਕੇਸ਼ਨ ਫੀਸ ਹੈ। ਇਹ ਹਰੇਕ ਵਾਸਤੇ ਹੈ, ਕਿਸੇ ਇੱਕ ਵਾਸਤੇ ਨਹੀਂ, ਸਾਰੇ ਸਾਢੇ ਸੱਤ ਸੌ ਫੀਸ ਹੀ ਲੱਗੂਗੀ, ਨਾ ਕਿਸੇ ਦੀ ਘੱਟ ਲੱਗਣੀ, ਨਾ ਕਿਸੇ ਦੀ ਵੱਧ ਲੱਗਣੀ ਹੈ। ਕੋਈ ਇਹਨੇ ਕਾਸਟ ਦੇ ਅਨੁਸਾਰ ਫੀਸ ਦਾ ਜੋ ਕਿ ਇਹਨਾਂ ਨੇ ਕੋਈ ਰੂਲ ਨਹੀਂ ਬਣਾਇਆ। ਕੋਡ ਆਫ ਕੰਡਕਟ ਨੋਰਮਲ ਹੈ, ਠੀਕ ਹੈ। ਕਾਸਟ ਅਨੁਸਾਰ ਆ ਗਈ ਵੈਕੈਂਸੀ। ਬਾਕੀ ਨੋਟੀਫਿਕੇਸ਼ਨ ਮਿਲ ਹੀ ਜਾਊਗਾ, ਉੱਥੋਂ ਪੜ੍ਹ ਕੇ ਤੁਸੀਂ ਫੇਰ ਹੀ ਜਿਹੜੀ ਵੈਕੈਂਸੀਆਂ ਭਰਨੀਆਂ ਨੇ। ਇਸ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ, ਠੀਕ ਹੈ ਜੀ। ਹੋਰ ਕੋਈ ਗੱਲਬਾਤ ਹੋਊਗੀ, ਤੁਹਾਨੂੰ ਮੈਸੇਜ ਰਾਹੀਂ ਪਤਾ ਲੱਗਦੀ ਰਹੂਗੀ।